ਸਤਿ ਸ਼੍ਰੀ ਅਕਾਲ ਜੀ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਨਿਊਜ਼ੀਲੈਂਡ 'ਚ ਫਿਰ ਤੋਂ ਰੋਕਿਆ ਗਿਆ ਨਗਰ ਕੀਰਤਨ, ਬੈਨਰਾਂ ਤੇ ਲਿਖਿਆ "This is New Zealand, not India." ਅਗਲੀ ਖਬਰ ਦੀ ਗੱਲ ਕਰਦੇ ਹਾਂ। ਡਿਪਟੀ ਕਮਿਸ਼ਨਰ ਤੇ ਮਜੀਠੀਆ ਨੇ ਮੁੱਖ ਮੰਤਰੀ ਦੀ ਹੋਣ ਵਾਲੀ ਰੈਲੀ ਵਾਲੀ ਜਗ੍ਹਾ ਦਾ ਲਿਆ ਜਾਇਜ਼ਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੁਪਰੀਮ ਕੋਰਟ ਦੀ ਸਖਤੀ ਵੀ ਬੇਅਸਰ, ਸਰਕਾਰੀ ਹਸਪਤਾਲ 'ਚ ਅਵਾਰਾ ਕੁੱਤਿਆਂ ਦਾ ਦਬਦਬਾ ਬਰਕਰਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਹਰਿਆਣਾ ਦੇ ਮੁੱਖ ਮੰਤਰੀ ਨੇ ਇਹ ਕਿਹਾ ਕਿ ਪੰਜਾਬ ਵਿੱਚ ਮਜ਼ਾਕ ਦੀ ਸਰਕਾਰ ਹੈ। ਲੁਧਿਆਣਾ ਪਹੁੰਚੇ ਸੈਣੀ ਨੇ ਪੁੱਛਿਆ, ਕਿਸੇ ਵੀ ਔਰਤ ਨੂੰ 1100 ਮਿਲਦੇ ਹਨ, ਅਸੀਂ 2100 ਪ੍ਰਤੀ ਮਹੀਨਾ ਦੇ ਰਹੇ ਹਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚੰਡੀਗੜ੍ਹ 'ਚ ਪਲਟਿਆ ਕੂੜੇ ਦਾ ਟਰੱਕ, ਸੀਨੀਅਰ ਡਿਪਟੀ ਮੇਅਰ ਮੌਕੇ ਤੇ ਪਹੁੰਚੇ, ਕਿਹਾ ਗਿੱਲਾ ਕੂੜਾ ਦੂਜੇ ਰਾਜ ਵਿੱਚ ਭੇਜਿਆ ਜਾ ਰਿਹਾ ਹੈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਰਬਜੀਤ ਕੌਰ ਦੇ ਕੇਸ ਵਿੱਚ ਲਾਹੌਰ 'ਚ ਹਾਈ ਕੋਰਟ ਦਾ ਵੱਡਾ ਫੈਸਲਾ ਸਾਹਮਣੇ ਆਇਆ ਕਿ ਪੀਐਮ, ਕੈਬਨਿਟ ਸਮੇਤ ਸੀਨੀਅਰ ਅਧਿਕਾਰੀਆਂ ਨੂੰ 2 ਹਫ਼ਤਿਆਂ 'ਚ ਰਿਪੋਰਟ ਸੌਂਪਣ ਦੇ ਨਿਰਦੇਸ਼। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਸਰਕਾਰ ਵੱਲੋਂ ਮਾਈਨਿੰਗ ਨਿਯਮਾਂ ਤੋਂ ਵੱਡੇ ਸੁਧਾਰ, 3 ਸਾਲਾਂ ਬਾਅਦ ਕੀਮਤ ਆਧਾਰਿਤ ਆਕਸ਼ਨ ਸ਼ੁਰੂ, ਵਧੇਗਾ ਮਾਲੀਆ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਦੁਕਾਨਦਾਰਾਂ ਨੂੰ ਪਈਆਂ ਭਾਜੜਾਂ, ਪੁਲਿਸ ਨੇ ਇੱਕ ਦੁਕਾਨ ਤੋਂ 80 ਗੱਟੂ ਕੀਤੇ ਬਰਾਮਦ, ਇੱਕ ਦੋਸ਼ੀ ਗ੍ਰਿਫਤਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਗੋਚਰ ਦੇ ਜੰਗਲਾਂ 'ਚ ਖੈਰ ਦੇ ਕੀਮਤੀ ਰੁੱਖਾਂ ਦੇ ਚੱਲ ਰਿਹਾ ਹੈ ਮਾਫੀਆ ਦੀ ਕੁਹਾੜੀ, ਪ੍ਰਸ਼ਾਸਨਿਕ ਚੁੱਪ ਤੋਂ ਲੋਕਾਂ 'ਚ ਭਾਰੀ ਰੋਸ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਆਲੀਆ ਭੱਟ ਹੋਈ ਯਾਮੀ ਗੌਤਮ ਦੀ ਮੁਰੀਦ, ਹੱਕ 'ਚ ਅਦਾਕਾਰੀ ਦੇਖ ਕੇ ਦਿੱਤਾ ਕੁਈਨ ਦਾ ਖਿਤਾਬ, ਲਿਖਿਆ ਭਾਵੁਕ ਨੋਟ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।